ਮੋਗਾ ਦੇ ਵਿੱਚ ਵੱਡੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਗਲੀ ਦੇ ਵਿੱਚ ਬੈਠੇ ਦੋ ਦੋਸਤਾਂ ਦੇ ਉੱਤੇ ਬਦਮਾਸ਼ਾਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ। ਇਸ ਘਟਨਾ ਦੇ ਵਿੱਚ ਇੱਕ ਨੌਜਵਾਨ ਦੇ ਚਾਰ ਤੋਂ ਪੰਜ ਗੋਲੀਆਂ ਲੱਗੀਆਂ ਨੇ, ਜਿਸ ਤੋਂ ਬਾਅਦ ਗੰਭੀਰ ਹਾਲਤ ਦੇ ਵਿੱਚ ਉਸ ਨੂੰ ਨੇੜਲੇ ਹਸਪੀਟਲ ਲਿਜਾਇਆ ਗਿਆ, ਪਰ ਹਾਲਾਤ ਨੂੰ ਦੇਖਦੇ ਹੋਏ ਉਸ ਨੂੰ ਫਰੀਦਕੋਟ ਹਸਪੀਟਲ ਰੈਫਰ ਕਰ ਦਿੱਤਾ ਗਿਆ। ਤਾਂ ਬੀਤੀ ਦੇਰ ਰਾਤ ਵੱਡੀ ਘਟਨਾ ਵਾਪਰੀ ਹੈ, ਜਿੱਥੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਗਲੀ ਦੇ ਵਿੱਚ ਬੈਠੇ ਦੋ ਦੋਸਤਾਂ ਦੇ ਉੱਤੇ ਬਦਮਾਸ਼ਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਇੱਕ ਦੋਸਤ ਦੀ ਹਾਲਤ ਜੋ ਹੈ ਨਾਜ਼ੁਕ ਬਣੀ ਹੋਈ ਹੈ, ਜਿਸ ਨੂੰ ਫਰੀਦਕੋਟ ਦੇ ਹਸਪੀਟਲ ਰੈਫਰ ਕਰ ਦਿੱਤਾ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਤਿੰਨ ਅਣਪਛਾਤੇ ਨੌਜਵਾਨ ਜੋ ਮੋਟਰਸਾਈਕਲ ਤੇ ਸਵਾਰ ਸਨ, ਉਹਨਾਂ ਦੇ ਵੱਲੋਂ ਆਉਂਦਿਆਂ ਹੀ ਗੋਲੀਆਂ ਚਲਾਈਆਂ ਗਈਆਂ ਨੇ। ਉੱਥੇ ਹੀ ਦੇਰ ਰਾਤ ਪਹੁੰਚੀ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਮੋਗਾ ਦੇ ਮਹਾਵੀਰ ਨਗਰ ਦੇ ਵਿੱਚ ਇਹ ਵੱਡੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਦੇ ਵੱਲੋਂ ਸਾਹਿਲ ਕੁਮਾਰ ਨੌਜਵਾਨ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਸ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਗਲੀ ਦੇ ਵਿੱਚ ਆਪਣੇ ਦੋਸਤ ਦੇ ਨਾਲ ਬੈਠਿਆ ਹੋਇਆ ਸੀ ਕਿ ਇਸੀ ਦੇ ਚਲਦੇ ਉਸ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਤੁਰੰਤ ਸਾਹਿਲ ਨੂੰ ਹਸਪੀਟਲ ਲੈ ਕੇ ਜਾਇਆ ਗਿਆ, ਪਰ ਉੱਥੇ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਤਾਂ ਚਾਰ ਤੋਂ ਪੰਜ ਨੌਜਵਾਨ ਦੇ ਗੋਲੀਆਂ ਲੱਗੀਆਂ ਨੇ। ਤਾਂ ਉੱਥੇ ਹੀ ਪੀੜਿਤ ਨੌਜਵਾਨ ਜੋ ਜ਼ਖਮੀ ਹੋਇਆ, ਉਸ ਦੀ ਮਾਂ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਨਹੀਂ ਪਤਾ ਕਿ ਕਿਹੜੇ ਲੋਕ ਆ ਕੇ ਉਸਦੇ ਪੁੱਤਰ ਨੂੰ ਗੋਲੀਆਂ ਮਾਰ ਗਏ ਨੇ। ਤੇ ਜਿਹੜਾ ਦੋਸਤ ਨੌਜਵਾਨ ਦੇ ਨਾਲ ਬੈਠਿਆ ਹੋਇਆ ਸੀ, ਉਸਦਾ ਕਹਿਣਾ ਹੈ ਕਿ ਇੱਕ ਗਲੀ ਦਾ ਹੀ ਸ਼ਖਸ ਉਹਨਾਂ ਬਦਮਾਸ਼ਾਂ ਦੇ ਨਾਲ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਤਾਂ ਪੂਰੀ ਘਟਨਾ ਬਿਆਨ ਕਰ ਰਿਹਾ ਹੈ ਦੋਸਤ ਅਤੇ ਲੜਕੇ ਦੀ ਮਾਂ, ਤੁਹਾਨੂੰ ਸੁਣਾ ਦਿੰਦੇ ਹਾਂ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਮਹਾਵੀਰ ਨਗਰ ਦਾ ਰਹਿਣ ਵਾਲਾ ਜੀ, ਅਨੀਲ ਕੁਮਾਰ ਮੇਰਾ ਨਾਮ ਆ।
ਕੀ ਕਿੱਥੇ ਕੀ ਹੋਇਆ ਸੀ ਜਦੋਂ?
ਇੱਥੇ ਬਸ ਅਸੀਂ ਬੈਠੇ ਸੀਗੇ, ਜਿਹਦੇ ਗੋਲੀਆਂ ਵੱਜੀਆਂ ਉਹ ਵੀ ਬੈਠਾ ਸੀ ਮੇਰੇ ਨਾਲ ਹੀ, ਗੱਲਾਂ ਬਾਤਾਂ ਕਰਦੇ ਪਏ ਸੀ ਤੇ ਤਿੰਨ ਬੰਦੇ ਆਏ, ਇੱਕ ਨੇ ਉਤਰ ਕੇ ਗੋਲੀਆਂ ਮਾਰੀਆਂ ਤੇ ਉਹ ਮੋਟਰਸਾਈਕਲ ਬੈਠੇ ਨੇ ਕਿਹਾ ਜੀ ਕੰਮ ਹੋ ਗਿਆ ਤੇ ਬੈਠ ਕੇ ਤੇ ਚਲੇ ਗਏ।
ਤੇ ਬੰਦੇ ਕੌਣ ਸੀ, ਜਾਣਦੇ ਹੋ ਤੁਸੀਂ ਉਹ?
ਮੈਂ ਇੱਕ ਨੂੰ ਪਛਾਣਦਾ ਜੀ।
ਕੌਣ ਸੀ ਉਹ?
ਉਹ ਇੱਥੋਂ ਦਾ ਹੀ ਆ, ਮਹੱਲੇ ਦਾ ਹੀ ਆ ਮੁੰਡਾ, ਸਾਹਿਲ ਨਾਂ ਆ ਮੁੰਡੇ ਦਾ ਤੇ ਆਪਣੇ ਨਗਰ ਨਿਗਮ ਉਹਦਾ ਪਿਓ ਨੌਕਰੀ ਕਰਦਾ।
ਤੇ ਮੂੰਹ ਮਾ ਬੰਨੇ ਸੀ ਉਹਨਾਂ ਨੇ ਜਾਂ ਕਿਵੇਂ?
ਨਹੀਂ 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 ਖਾਲੀ ਖਾਲੀ ਮੂੰਹ ਸੀ ਸਾਰਾ ਕੁਝ।
ਕਿੰਨੀਆਂ ਫਾਇਰ ਕਿੰਨੇ ਕੀਤੇ ਉਹਨਾਂ ਨੇ?
ਫਾਇਰ ਦਾ ਤਾਂ ਪਤਾ ਹੀ ਨਹੀਂ ਹੁਣ ਆਪਾਂ ਨੂੰ ਕਿਹੜਾ ਕ- ਕਦ ਆਪਾਂ ਚਲਾਉਂਦੇ ਆ ਜੀ। ਉਹ ਤਾਂ ਠਾ ਠਾ ਕਰ ਕੀਤਾ ਤੇ ਇੱਥੇ ਇੱਥੇ ਹੀ ਪਏ ਆ ਫਾਇਰ ਫੁਰ ਸਾਰੇ।
ਕਿੰਨੇ ਆਣੇ ਸੀ ਟੋਟਲ?
ਤਿੰਨ ਜਣੇ ਸੀਗੇ ਜੀ।
ਕੋਈ ਰੰਜਿਸ਼ ਸੀ ਪਹਿਲਾਂ?
ਨਹੀਂ, ਆਪਾਂ ਨੂੰ ਨਹੀਂ ਪਤਾ ਜੀ ਇਸ ਗੱਲ ਦਾ।
ਤੇ ਆਏ ਕਾਹਦੇ ਤੇ ਸੀ?
ਮੋਟਰਸਾਈਕਲ ਤੇ ਸੀਗੇ ਜੀ।
ਤਿੰਨੋਂ ਹੀ ਇੱਕ ਤੇ ਸੀ?
ਇੱਕੋ ਤੇ।
ਕਿੰਨੇ ਕੁ ਦਾ ਟਾਈਮ ਸੀਗਾ?
ਬਾ ਹੁਣੇ ਅੱਧਾ ਕੁ ਘੰਟਾ ਹੀ ਹੋਇਆ ਮੇਰੇ ਹਿਸਾਬ ਨਾਲ।
ਉਹਨਾਂ ਦੀ ਹਾਲਾਤ ਕਿੱਦਾਂ ਹੈ?
ਨਹੀਂ, ਹੁਣ ਜ਼ਿਆਦਾ ਹੋ ਗਿਆ ਟਾਈਮ।
ਹਾਂਜੀ।
ਹਾਲਤ ਕਿੱਦਾਂ?
ਬੱਚੇ ਦੀ ਠੀਕ ਆ, ਸੈੱਟ ਆ।
ਹਾਂਜੀ। ਤੁਹਾਡੇ ਕੌਣ ਆ ਉਹ?
ਹੋ ਜਾਊਗਾ ਸੈੱਟ, ਮਤਲਬ ਵੈਸੇ ਤਾਂ ਫਿਲਹਾਲ ਸੀਰੀਅਸ, ਅੱਗੇ ਰੈਫਰ ਕਰਤਾ ਵਾ, ਬਾਕੀ ਅੱਗੇ ਜਾ ਕੇ ਦੇਖਦੇ ਕੀ ਬਣਦਾ ਵਾ।
ਗੋਲੀ ਲੱਗੀ ਮੁੰਡੇ ਨੂੰ, ਫੇਰ ਆਈ ਆਂ, ਮੇਰਾ ਦੂਜੇ ਗਲੀ 'ਚ ਹੈ ਘਰ ਤੇ ਮੇਰਾ ਬੇਟਾ ਉਹ।
ਤੁਹਾਡਾ ਕੀ ਲੱਗਦਾ ਮੁੰਡਾ? ਕਿਵੇਂ, ਕੀ ਹੋਇਆ ਕੀ ਸੀਗਾ?
ਮੈਨੂੰ ਤਾਂ ਪਤਾ ਹੀ ਨਹੀਂ, ਆਵਾਜ਼ ਆਈ ਹੈ ਪਟਾਕਿਆਂ ਦੀ, ਅਸੀਂ ਭੱਜੇ ਆਏ ਆ। ਜਿਨ੍ਹਾਂ ਦੇ ਬੂਹੇ ਅੱਗੇ ਅੱਡੇ ਲੱਗੀ ਹੈ ਗੋਲੀ, ਉਹ ਗਏ ਸੀਗੀ ਮੇਰੇ ਕੋਲ, ਕਹਿੰਦੇ ਅਕਸ਼ੇ ਦਾ ਨਾ ਗੋਲੀ ਵੱਜੀ ਹੈ। ਮੈਂ ਕਿਹਾ ਫੇਰ ਭੱਜੇ ਆਏ ਹਾਂ ਅਸੀਂ ਤਾਂ।
ਕਿੰਨੀਆਂ ਗੋਲੀਆਂ ਵੱਜੀਆਂ?
ਪਤਾ ਨਹੀਂ ਜੀ, ਤਿੰਨਾਂ ਦੀ ਆਵਾਜ਼ ਹੈ, ਤਿੰਨ ਚਾਰਾਂ ਦੀ ਆਵਾਜ਼ ਆਈ ਹੈ ਸਾਨੂੰ ਤਾਂ।
ਪਤਾ ਲੱਗਿਆ ਕਿੰਨਾਂ ਨੇ ਗੋਲੀ ਚਲਾਈ ਹੈ ਜਾਂ ਕੁਛ ਤੁਹਾਨੂੰ?
ਐ ਨਹੀਂ ਪਤਾ ਜੀ, ਕੀ ਪਤਾ ਹੁਣ ਕੌਣ ਹੈ ਕੌਣ ਨਹੀਂ।
ਹੁਣ ਕਿੱਦਾਂ, ਠੀਕ ਹੈ ਜੀ?
ਮੁੰਡਾ ਕਹਿ ਰਹੇ ਆ ਸਾਰੇ, ਕਹਿੰਦੇ ਠੀਕ ਹੈ। ਕਿੱਦਾਂ ਮੁੰਡਾ ਠੀਕ ਨਹੀਂ ਹੈ? ਸੀਰੀਅਸ ਹੀ ਹੈ ਜੀ ਹਾਲੇ ਮੇਰਾ ਮੁੰਡਾ।
ਕੀ ਮੰਗ ਕਰੋਗੇ?
ਹਾਂ, ਪਹਿਲੇ ਮੈਂ ਹਾਂ ਇਨਸਾਫ ਕਰਨਾ, ਪਹਿਲੇ ਮੇਰੇ ਬੱਚੇ ਨੂੰ ਆਸਾਨ ਦੋ ਜੀ, ਫਿਰ ਮੈਂ ਸੋਚੂੰਗੀ। ਹਾਲੇ ਮੈਨੂੰ ਕੁਛ ਨਹੀਂ ਦਿਖ ਰਿਹਾ, ਮੇਰਾ ਬੱਚੇ ਦੀ ਜਾਨ ਬਚ ਜੇ।
ਹਾਂਜੀ, ਇੱਕ ਨਾ ਸਾਹਿਲ ਐਸਕੇ ਨਾਂ ਦਾ ਵਿਅਕਤੀ ਹੈ ਮਹਾਂਵੀਰ ਨਗਰ ਤੋਂ। ਇਹ ਸਾਨੂੰ ਇੱਕ ਜਿਹੜੀ ਇਨਫੋਰਮੇਸ਼ਨ ਰਿਸੀਵ ਹੋਈ ਸੀ ਵੀ ਸਿਵਲ ਹਸਪੀਟਲ 'ਚ ਇਹ ਆਈ ਹੈ। ਇਹ ਇਹਦੇ ਗਨ ਸ਼ਾਟ ਇੰਜਰੀ ਸੀ ਤੇ ਆ ਕੇ ਇੱਥੇ ਅਸੀਂ ਮੌਕਾ ਦੇਖਿਆ ਤੇ ਜਿਹੜੇ ਇਹ ਇਹਦੇ ਘਰ ਤੇ ਜਾਂ ਇਹ ਇਹਦਾ ਬਿਆਨ ਲਿਖਾਂਗੇ, ਉਸ ਮੁਤਾਬਕ ਜਿਹੜੀ ਕਾਰਵਾਈ ਕਰ
ਸਰ, ਕਿੰਨੇ ਫਾਇਰ ਹੋਏ ਆ ਜੀ?
ਇਹ ਹਜੇ ਡਾਕਟਰ ਦੇਖ ਰਹੇ ਨੇ ਤੇ ਹਜੇ ਇਹਨੂੰ ਦੇਖਦੇ ਆ, ਲੱਤ 'ਚ ਸ਼ਾਇਦ ਇਹਦੇ ਫਾਇਰ ਲੱਗਿਆ।
ਸਰ, ਪਤਾ ਲੱਗਾ ਕੌਣ ਸੀ ਗੋਲੀ ਚਲਾਉਣ?
ਨਹੀਂ, ਇਹ ਹਜੇ ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਜਾਂ ਇਹਦੇ ਘਰਦਿਆਂ ਤੋਂ ਇਨਫੋਰਮੇਸ਼ਨ ਲੈਂਦੇ ਹਾਂ। ਇਨਫੋਰਮੇਸ਼ਨ ਲੈ ਕੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹਾਲਤ ਕਿੱਦਾਂ ਹੈ ਜੀ?
ਅਹ ਇਹ ਹਜੇ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਅ, ਵੀ ਜਿਹੜਾ ਹਜੇ ਉਹ ਇਲਾਜ ਕਰ ਰਹੇ ਨੇ, ਫਸਟ ਏਡ ਵਗੈਰਾ ਦਿੱਤੀ ਹੈ, ਇਸ ਤੋਂ ਬਾਅਦ ਉਹ ਆਪਾਂ ਨੂੰ ਅਪਡੇਟ ਦੇਣਗੇ।
ਸਰ, ਕਿੱਥੇ ਕਿੱਥੇ ਵੱਜੇ ਫਾਇਰ ਇਹ?
ਇਹ ਇੱਕ ਬਾਂਹ ਤੇ, ਇੱਕ ਹੱਥ, ਇੱਕ ਲੱਤ ਤੇ ਹੈ, ਬਾਕੀ ਹਜੇ ਡਾਕਟਰ ਐਗਜ਼ਾਮਿਨ ਕਰ ਰਹੇ ਨੇ।
ਪੇਸ਼ੈਂਟ ਆਪਣੇ ਕੋਲੇ ਜੀ ਫਾਇਰਆਰਮ ਦਾ ਕੇਸ ਆਇਆ, ਨੌ ਨੌ ਦਾ ਨੌ ਚਾਲੀ ਪੀ ਐਮ 'ਤੇ ਆਇਆ, ਠੀਕ ਹੈ ਜੀ। ਤੇ ਪੇਸ਼ੈਂਟ ਹੈਗਾ ਸੀ ਸਾਹਿਲ ਕੁਮਾਰ ਹੈ ਜੀ, ਮਹਾਵੀਰ ਨਗਰ ਤੋਂ ਪੇਸ਼ੈਂਟ ਆਇਆ। Then patient ਦੀ ਕੰਡੀਸ਼ਨ ਜ਼ਿਆਦਾ ਸਿਕ ਸੀ, ਇਸ ਲਈ ਆਪਾਂ ਫਰੀਦਕੋਟ ਰੈਫਰ ਕੀਤਾ ਹੈ, ਠੀਕ ਹੈ ਜੀ, ਫਰਦਰ ਟਰੀਟਮੈਂਟ ਦੇ ਲਈ।
ਦੱਸੋ ਕੀ ਅਹ, ਕਿੰਨੇ ਫਾਇਰ ਹੋਏ
Fire around four to five ਸੀ।
ਆਫਟਰ?
ਹਾਂਜੀ ਹਾਂਜੀ ਫਸਟ ਏਡ ਟਰੀਟਮੈਂਟ ਇੱਥੇ ਡਨ ਹੈ, ਠੀਕ ਹੈ ਜੀ। ਆਪਾਂ then patient ਦੀ ਕੰਡੀਸ਼ਨ ਜ਼ਿਆਦਾ ਸਿਕ ਸੀ, ਆਈ ਸੀ ਯੂ ਦੀ ਜ਼ਰੂਰਤ ਸੀ, ਇਸ ਲਈ ਆਪਾਂ ਪੇਸ਼ੈਂਟ ਨੂੰ ਰੈਫਰ ਕੀਤਾ ਜੀ।